ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Banga ਨੇੜੇ ਪਿੰਡ ਕਾਹਮਾ ਦੀ ਹੋਣਹਾਰ ਬੇਟੀ ਲਵਜੋਤ ਕੌਰ, ਜਿਸ ਨੇ ਜੰਮੂ ਕਸ਼ਮੀਰ ਵਿੱਚ ਹੋਈ ਐਥਲੈਟਿਕ ਮੀਟ ਵਿੱਚ 100 ਮੀਟਰ ਦੌੜ ਵਿੱਚ ਗੋਲਡ ਮੈਡਲ ਹਾਸਲ ਕੀਤਾ, ਨੂੰ ਰੋਟਰੀ ਕਲੱਬ ਬੰਗਾ ਗਰੀਨ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਅਤੇ NRA Rotarian Shaminder Singh Garcha ਦੀ ਅਗਵਾਈ ਵਿੱਚ ਕਲੱਬ ਵੱਲੋਂ SN college Banga ਦੀ ਗਰਾਊਂਡ ਵਿਖੇ ਸਨਮਾਨਿਤ ਕੀਤਾ ਗਿਆ। ਲਵਜੋਤ ਕੌਰ ਨੇ ਦੱਸਿਆ ਕਿ ਉਸਨੇ ਪੰਜਾਬ ਖੇਡਾਂ ਵਿੱਚ ਤਿੰਨ ਗੋਲਡ ਮੈਡਲ ਤੇ ਇੱਕ ਨੈਸ਼ਨਲ ਮੈਡਲ ਹਾਸਲ ਕੀਤਾ ਹੈ ਤੇ ਉਸ ਦਾ ਟੀਚਾ ਉਲੰਪਿਕ ਖੇਡਾਂ ਵਿੱਚ ਗੋਲਡ ਮੈਡਲ ਜਿੱਤਣ ਦਾ ਹੈ। ਰੋਟੇਰੀਅਨ ਬਾਗੀ ਨੇ ਕਿਹਾ ਕਿ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਲਵਜੋਤ ਕੌਰ ਨੂੰ ਮਾਇਕ ਸਹਾਇਤਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਲਵਜੋਤ ਕੌਰ ਦੇ ਕੋਚ ਰਣਧੀਰ ਸਿੰਘ ਭੁੱਲਰ ਨੇ ਵੀ ਬੇਟੀ ਦੀ ਮਿਹਨਤ ਤੇ ਸ਼ਲਾਘਾ ਕਰਦਿਆਂ ਭਵਿੱਖ ਵਿੱਚ ਹੋਰ ਕਾਮਯਾਬੀਆਂ ਹਾਸਲ ਕਰਨ ਦਾ ਆਸ਼ੀਰਵਾਦ ਦਿੱਤਾ। ਹਾਂਜੀ ਬੇਟਾ ਜੀ, ਕੀ ਨਾਂ ਆ?
ਲਵਜੋਤ ਕੌਰ।
ਕਿੱਥੋਂ ਤੁਸੀਂ, ਪਿੰਡ?
ਕਾਹਮਾ, ਕਾਹਮਾ ਪਿੰਡ ਆ ਮੇਰਾ।
ਅੱਛਾ ਜੀ, ਕਿਹੜੀ ਗੇਮ ਕਰਦੇ ਆ?
100 ਮੀਟਰ ਕਰਦੀ ਹਾਂ।
ਅੱਛਾ ਜੀ, ਕੀ ਟਾਈਮਿੰਗ ਕੀ ਹੈ ਤੁਹਾਡੀ?
12:26।
ਠੀਕ ਹੈ, ਅੱਗੇ ਕੋਈ ਪ੍ਰਾਈਜ਼ ਕਿੱਥੋਂ ਕਿੱਥੋਂ ਜਿੱਤੇ ਤੁਸੀਂ?
ਜੰਮੂ ਕਸ਼ਮੀਰ, ਤਿੰਨ ਸਟੇਟ ਦੇ ਗੋਲਡ ਆ, ਇੱਕ ਨੈਸ਼ਨਲ ਦਾ।
ਅੱਛਾ ਜੀ।
ਅੱਗੋਂ ਕੀ ਗੋਲ ਨੇ ਹੁਣ?
ਨਾਰਥ ਇੰਡੀਆ।
ਨਾਰਥ ਇੰਡੀਆ ਦਾ ਮੈਡਲ ਆ।
ਠੀਕ ਹੈ, ਅੱਗੋਂ ਕੀ?
ਟਾਰਗੇਟ ਕੀ ਅੱਗੋਂ ਤੁਹਾਡੇ?
ਟਾਰਗੇਟ ਓਲੰਪਿਕ ਆ।
ਠੀਕ ਹੈ, ਤੇ ਕਿੰਨਾ ਪ੍ਰੈਕਟਿਸ ਕਿੰਨਾ ਸਮਾਂ ਕਰਦੇ ਆ?
ਪ੍ਰੈਕਟਿਸ ਸਵੇਰੇ 6 ਤੋਂ 8:30 ਤੱਕ ਕਰ ਲਿਆ, ਫਿਰ ਸ਼ਾਮ ਤੋਂ 4 ਵਜੇ ਤੋਂ 6 ਵਜੇ ਤੱਕ।
ਠੀਕ ਹੈ ਜੀ।
ਇੰਸਪਾਇਰ ਕੌਣ ਕਰਦਾ ਤੁਹਾਨੂੰ?
ਭੁੱਲਰ ਸਰ ਹੀ ਕਰਦੇ ਆ।
ਪਾਪਾ ਤੁਹਾਡੇ?
ਪਾਪਾ ਵੀ ਕਰਦੇ ਆ।
ਠੀਕ ਹੈ।
ਹਾਂਜੀ।
ਕੋਚ ਵਗੈਰਾ?
ਕੀ ਨਾਂ ਹੈ?
ਰਣਧੀਰ ਸਿੰਘ ਭੁੱਲਰ।
ਠੀਕ ਹੈ, ਤੇ ਇੱਥੇ ਗਰਾਊਂਡ 'ਚ ਕਿੰਨੇ ਟਾਈਮ ਤੇ ਆ ਜਾਂਦੇ ਤੁਸੀਂ?
4 ਵਜੇ।
ਅੱਛਾ, ਸਵੇਰੇ ਸ਼ਾਮ ਦੋ ਟਾਈਮ ਕਰਦੇ ਆ?
ਹਾਂਜੀ।
ਠੀਕ ਹੈ, ਤੇ ਡੈਡੀ ਕੀ ਕਰਦੇ ਤੁਹਾਡੇ?
ਡੈਡੀ ਬੱਸ ਚਲਾਉਂਦੇ ਆ।
ਅੱਛਾ।
Private bus.
Diet ਦਾ ਕੀ ਤੁਹਾਡਾ ਸਿਸਟਮ ਹੈ, ਪ੍ਰਬੰਧ?
ਡਾਈਟ ਅਕੈਡਮੀ ਵੱਲੋਂ ਹੀ ਆ, ਹਾਂਜੀ।
ਅੱਛਾ, ਹੋਰ ਕੋਈ ਹੈਲਪ ਨਹੀਂ ਬਾਹਰੋਂ ਕੋਈ?
ਬਾਹਰੋਂ ਹੈਗੀ ਆ।
ਅੱਛਾ।
ਗੁਰਸ਼ਰਨ ਸਿੰਘ ਕਾਹਮਾ ਆ ਉਹਨਾਂ ਦਾ ਨਾਮ।
ਹਾਂਜੀ?
ਕਾਹਮੇ ਤੋਂ, ਪਿੰਡ ਦੇ ਹੀ ਆ, ਉਹੀ ਕਰਦੇ ਆ।
ਅੱਛਾ ਜੀ, ਠੀਕ ਹੈ।
ਕੀ ਕਰਦੇ ਹੋ?
ਨਾਂ ਦੱਸ ਉਹਨਾਂ ਦਾ।
ਗੁਰਸ਼ਰਨ ਸਿੰਘ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਹੀ ਸਾਹਿਬ। ਤੇ ਅੱਜ ਜਿਹੜਾ ਅਸੀਂ ਇੱਥੇ ਸਿੱਖ ਨੈਸ਼ਨਲ ਕਾਲਜ ਦੀ ਗਰਾਊਂਡ ਦੇ ਵਿੱਚ ਕੁੜੀ ਲਵਪ੍ਰੀਤ, ਜਿਹੜੀ ਬਹੁਤ ਸਖਤ ਮਿਹਨਤ ਕਰ ਰਹੀ ਆ, ਜਿਹਨੇ ਪਹਿਲਾਂ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਜ਼ੋਨ ਲੈਵਲ ਦੇ ਉੱਤੇ ਵੱਡੇ ਜਿਹੜੇ ਨਾਰਥ ਜ਼ੋਨ ਦੇ ਵਿੱਚ ਇਹ ਕੰਪੀਟੀਸ਼ਨ ਜਿਹੜੇ ਜਿੱਤੇ ਆ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਘਰ ਦੀ ਜਿਹੜੀ ਇਹਦੇ ਹਾਲਾਤ ਆਰਥਿਕ ਪੱਖੋਂ ਕੋਈ ਐਡੀ ਵਧੀਆ ਨਹੀਂ ਹੈ, ਲੇਕਿਨ ਕੁੜੀ ਬੜੀ ਐਕਸਲੈਂਟ ਪਰਫਾਰਮੈਂਸ ਦੇ ਰਹੀ ਆ। ਇਹਨੂੰ ਦੇਖ ਕੇ ਜੋ ਰੋਟਰੀ ਕਲੱਬ ਦਾ ਮਿਸ਼ਨ ਹੈਗਾ ਸਰਵਿਸ ਅਬਵ ਸੈਲਫ, ਅਸੀਂ ਖੇਤਰ 'ਚ ਹਰ ਖੇਤਰ ਦੇ ਵਿੱਚ ਭਾਵੇਂ ਕੋਈ ਬੱਚਾ ਪੜ੍ਹਾਈ 'ਚ ਆ ਜਾਂ ਖੇਡਾਂ ਦੇ ਵਿੱਚ ਆ ਜਾਂ ਹੋਰ ਕਿਸੇ ਵੀ ਤਰ੍ਹਾਂ ਪੱਖੋਂ ਕਿਸੇ ਨੂੰ ਲੋੜ ਹੈਗੀ ਆ, ਉਹਦੇ ਲਈ ਅਸੀਂ ਹਰ ਤਰ੍ਹਾਂ ਸਹਿਯੋਗ ਦਾ ਹੱਥ ਵਧਾਉਂਦੇ ਹਾਂ। ਇੱਥੇ ਗਰਾਊਂਡ ਦੇ ਵਿੱਚ ਅਸੀਂ ਰੋਜ਼ਾਨਾ ਸੈਰ ਜਦੋਂ ਕਰਦੇ ਹਾਂ ਤੇ ਕੋਚ ਸਾਹਿਬ ਨੇ ਮੈਨੂੰ ਇਹ ਰਿਕੁਐਸਟ ਕੀਤੀ ਔਰ ਕੁੜੀ ਦੀ ਮੈਂ ਐਕਸਲੈਂਟ ਪਰਫਾਰਮੈਂਸ ਦੇਖ ਕੇ ਬੜਾ ਪ੍ਰਭਾਵਿਤ ਹੋਇਆ ਤੇ ਫਿਰ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਵੀ ਸਾਡੀ ਕੁੜੀ ਨੇ ਮਹਾਰਾਸ਼ਟਰ ਦੇ ਵਿੱਚ ਜਾਣਾ ਖੇਡਣ, ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਲੜਨ ਜਾ ਰਹੀ ਆ, ਵੀ ਜਿਸ ਤਰ੍ਹਾਂ ਮਿਹਨਤ ਇਹ ਸਵੇਰ ਤੋਂ ਲਾ ਕੇ ਸ਼ਾਮ ਤੱਕ ਕਰਦੇ ਆ, ਤੇ ਮੈਂ ਕਿਹਾ ਜੋ ਵੀ ਉੱਥੇ ਦੇ ਤੁਹਾਡੇ ਟੂਰਿੰਗ ਐਕਸਪੈਂਸਸ ਹੈਗੇ ਆ, ਉਹ ਅਸੀਂ ਮਤਲਬ ਅਸੀਂ ਇਹਨਾਂ ਨੂੰ ਲੜਕੀ ਨੂੰ ਦੇਣ ਦਾ ਵਾਅਦਾ ਕੀਤਾ ਸੀ। ਤੇ ਅੱਜ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਨੂੰ ਸੈਂਕਸ਼ਨ ਲੈਟਰ ਆ ਗਿਆ ਆ। ਇਹ 23 ਤਰੀਕ ਨੂੰ ਮਹਾਰਾਸ਼ਟਰ ਦੇ ਵਿੱਚ ਆਪਣੀ ਕੰਪੀਟੀਸ਼ਨ ਵਿੱਚ ਭਾਗ ਲੈਣ ਜਾ ਰਹੀ ਆ। ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ 8100 ਰੁਪਇਆ ਨਗਦ ਇਹਨਾਂ ਨੂੰ ਅੱਜ ਰਾਸ਼ੀ ਦੇ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਕੁੜੀ ਆਪਣੇ ਮਿਸ਼ਨ ਸਫਲ ਹੋਵੇ ਤੇ ਜੋ ਸਾਡਾ ਬਤੌਰ NGO ਸਹਿਯੋਗ ਹੈ ਆਰਥਿਕ ਪੱਖ ਤੋਂ ਜੋ ਇਹਦੀ ਮਤਲਬ ਲੋੜ ਹੈਗੀ ਆ, ਉਹ ਅਸੀਂ ਮਤਲਬ ਆਉਣ ਵਾਲੇ ਸਮੇਂ ਵਿੱਚ ਵੀ ਪੂਰੀ ਕਰਾਂਗੇ।
ਭਵਿੱਖ ਦੇ ਵਿੱਚ ਡਾਈਟ ਲਈ ਵੀ ਕੋਈ ਯੋਗਦਾਨ ਪਾਓਗੇ?
ਹਾਂਜੀ, ਜੋ ਵੀ ਮਤਲਬ ਕਰੇ ਡਾਈਟ ਇਹਦੀ ਕਿਉਂ ਕਿੱਟ ਹੈਗੀ ਆ, ਹੋਰ ਇਹਨੇ ਵਿਚਾਰੀ ਨੇ ਕੀ ਕਰਨਾ, ਖੇਡਾਂ ਦੇ ਖੇਤਰ ਵਿੱਚ ਤਾਂ ਇਹੀ ਚੀਜ਼ਾਂ ਹੁੰਦੀਆਂ, ਉਹਦੇ ਲਈ ਅਸੀਂ ਕਹਾਂਗੇ। ਤੇ ਨਾਲ ਦੀ ਨਾਲ ਇਹ ਕੁੜੀ ਸਾਡੇ ਇਲਾਕੇ ਦਾ, ਜ਼ਿਲ੍ਹੇ ਦਾ ਰੋਲ ਮਾਡਲ ਬਣੇ ਤੇ ਜਿਹੜੇ ਬੱਚੇ ਹੈਗੇ ਆ ਮਾੜੀ ਸੰਗਤ 'ਚ ਪਏ ਆ, ਨਸ਼ਿਆਂ ਦੇ ਵਿੱਚ ਗ੍ਰਸਤ ਹੋਏ ਆ, ਉਹ ਇਹਨਾਂ ਬੱਚਿਆਂ ਤੋਂ ਪ੍ਰੇਰਨਾ ਲੈ ਕੇ ਉਹ ਵੀ ਇਸ ਗਰਾਊਂਡ 'ਚ ਆਉਣ। ਸਾਡੀ ਤਾਂ ਪੰਜਾਬ ਸਰਕਾਰ ਦਾ ਵੀ ਮਿਸ਼ਨ ਇਹੀ ਆ ਵੀ ਉਹਨਾਂ ਨੇ ਖੇਡਾਂ ਤੇ ਪੜ੍ਹਾਈ ਨੂੰ ਜਿਹੜਾ ਪ੍ਰਮੋਟ ਕਰਨ ਲਈ ਪਹਿਲ ਦੇ ਆਧਾਰ 'ਤੇ ਰੱਖਿਆ। ਤੇ ਅੱਜ ਜਿੱਦਾਂ ਕੋਚ ਸਾਹਿਬ ਨੇ ਦੱਸਿਆ ਵੀ ਸਰਕਾਰਾਂ ਵੱਲੋਂ ਵੀ ਵਿਸ਼ੇਸ਼ ਸਹੂਲਤਾਂ ਮਿਲ ਰਹੀਆਂ, ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਆਹ ਜਿਹੜੇ ਟਰਾਂਸਪੋਰਟੇਸ਼ਨ ਵਾਲੀ ਕਮੀ ਪੇਸ਼ੀ ਆ ਉਹ ਵੀ ਸਰਕਾਰ ਨੇ ਪੂਰੀ ਕਰ ਦੇਣੀ, ਪਰ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਆ। ਤੇ ਮੈਂ ਆਪਣੇ ਇਲਾਕੇ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਇਹ ਸੁਨੇਹਾ ਦਿੰਦਾ ਵੀ ਐਡੀ ਖੂਬਸੂਰਤ ਗਰਾਊਂਡ ਆ ਤੇ ਵਧੀਆ ਸਾਡੇ ਕੋਲ ਕੋਚ ਆ, ਸਰਕਾਰ ਵੱਲੋਂ ਪੂਰੀਆਂ ਵਿਵਸਥਾ ਜਿਹੜੀਆਂ ਮਿਲ ਰਹੀਆਂ, ਵੀ ਸਾਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਤੇ ਨਾਲ ਦੀ ਨਾਲ ਜਿੱਥੇ ਤੁਸੀਂ ਆਪਣੇ ਆਪ ਨੂੰ ਸਫਲ ਬਣਾਓਗੇ, ਉੱਥੇ ਆਪਣੇ ਮਾਂ-ਬਾਪ ਦਾ ਤੇ ਇਲਾਕੇ ਦਾ ਵੀ ਨਾਮ ਉੱਚਾ ਕਰੋਗੇ।
Thank you ਜੀ, ਧੰਨਵਾਦ।
ਜੀ।
ਹਾਂਜੀ ਭੁੱਲਰ ਸਾਹਿਬ, ਤੁਸੀਂ ਇਹਨਾਂ ਬੱਚਿਆਂ ਦੇ ਕੋਚ ਹੈ, ਕਿਸ ਤਰ੍ਹਾਂ ਦਾ ਇੱਥੇ ਕੋਚਿੰਗ ਦਿੱਤੀ ਜਾ ਰਹੀ ਇਹਨਾਂ ਨੂੰ?
ਹਾਂਜੀ, ਸਵੇਰੇ ਜੀ ਸਾਰਾ ਸਵੇਰ ਤੋਂ ਯਾਨੀ ਕਿ 6 ਵਜੇ ਤੋਂ ਲੈ ਕੇ 8 ਵਜੇ ਤੱਕ ਟ੍ਰੇਨਿੰਗ ਕਰਾਉਂਦੇ ਆ ਜੀ ਇਹਨਾਂ ਦੀ।
ਹਾਂਜੀ।
ਫਿਰ ਸ਼ਾਮ ਨੂੰ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਟ੍ਰੇਨਿੰਗ ਚੱਲਦੀ ਆ ਜੀ। ਇਹ ਤਕਰੀਬਨ 14 ਤੋਂ 15 ਬੱਚੇ ਆ ਜੀ। ਇਹ ਇਸ ਟਾਈਮ ਜਿਵੇਂ ਗੁੱਡੀ ਆ, ਸਟੇਟ ਦੇ ਵਿੱਚੋਂ ਇਹ 3 ਮੈਡਲ ਲੈ ਚੁੱਕੀ ਆ ਜੀ। ਪਹਿਲਾਂ ਸਕੂਲ ਗੇਮਾਂ ਚੋਂ, ਫਿਰ ਓਪਨ ਸਟੇਟ ਦੇ ਵਿੱਚੋਂ 100 ਤੇ 200 ਮੀਟਰ ਦੇ ਵਿੱਚੋਂ, ਫਿਰ ਇਹ ਨਾਰਥ ਇੰਡੀਆ ਹੋਇਆ ਜੀ ਆਪਣੇ ਜੰਮੂ ਕਸ਼ਮੀਰ ਦੇ ਵਿੱਚ 8 ਸਟੇਟਾਂ ਹੋਈਆਂ ਜੀ, 8 ਸਟੇਟਾਂ ਦੇ ਵਿੱਚੋਂ ਮੈਡਲ ਆ। ਹੁਣ ਇਹ ਮਹਾਰਾਸ਼ਟਰ ਦੇ ਵਿੱਚ ਸਕੂਲ ਗੇਮਾਂ ਦੇ ਵਿੱਚ ਨੈਸ਼ਨਲ ਖੇਡਣ ਜਾ ਰਹੀ ਹੈ ਜੀ। ਹੁਣ ਬਾਕੀ ਪਰਮਾਤਮਾ ਨੂੰ ਵੀ ਹਾਂਜੀ, ਡਾਈਟ ਇਹਨਾਂ ਨੂੰ ਇੱਕ ਛੰਨਾ ਭਾਜੀ ਆ ਜੀ ਕਾਹਮੇ ਤੋਂ, ਕੈਨੇਡਾ ਦੇ ਵਿੱਚ ਆ ਜੀ, ਉਹ ਇਹਨਾਂ ਨੂੰ ਡਾਈਟ ਡੇਲੀ ਦੀ ਤਕਰੀਬਨ 250 ਰੁਪਈਆ ਰੋਜ਼ ਦੀ ਡਾਈਟ ਇਹਨਾਂ ਨੂੰ ਦੇ ਰਹੇ ਆ ਜੀ।
ਡਾਈਟਿੰਗ? ਡਾਈਟਿੰਗ ਦਾ ਤੁਸੀਂ ਕਰਦੇ ਹੋ? ਅੱਛਾ ਜੀ। ਸਰਕਾਰੀ ਹੈਲਪ ਵੀ ਹੈ ਕੋਈ?
ਨਹੀਂ, ਸਰਕਾਰੀ ਹੈਲਪ ਤਕਰੀਬਨ ਹੁਣ ਜੀ ਹੋਈਆਂ ਤਕਰੀਬਨ 6 ਬੱਚਿਆਂ ਨੂੰ DSO ਨਵਾਂ ਸ਼ਹਿਰ ਜਿਹੜੇ ਹੁਣ ਆਏ ਆ ਮੈਡਮ ਚੌਹਾਨ, ਉਹ ਦੇ ਰਹੇ ਆ ਜੀ ਇਹਨਾਂ ਨੂੰ ਤਕਰੀਬਨ 6 ਬੱਚਿਆਂ ਨੂੰ 6 ਕਿਲੋ ਦੁੱਧ ਰੋਜ਼ ਦੇ, 24 ਆਂਡੇ, ਬਾਕੀ ਬਦਾਮ ਉਹ ਦੇ ਰਹੇ ਆ ਜੀ।
ਹਾਂਜੀ। ਅੱਛਾ।
ਤਕਰੀਬਨ ਕਾਫੀ ਹੁਣ ਸਹਿਯੋਗ ਮਿਲ ਰਿਹਾ ਜੀ ਕਾਫੀ ਸਰਕਾਰ।
ਹੋਰ ਸਰਕਾਰ ਤੋਂ ਕਿਸ ਤਰ੍ਹਾਂ ਦੀ ਹੋਰ ਮੰਗ ਕਰਦੇ ਇਹਨਾਂ ਬੱਚਿਆਂ ਲਈ?
ਹੋਰ ਜਿਵੇਂ ਹੁਣ ਬੱਚੇ ਜੀ ਇਹ ਜਾ ਕੇ ਨੈਸ਼ਨਲ ਗੇਮਾਂ ਦੇ ਵਿੱਚ ਮੈਡਲ ਲੈਣਗੇ ਜਾਂ ਸਟੇਟ ਦੇ ਵਿੱਚੋਂ ਲੈਣਗੇ, ਇਹ ਬੱਚਿਆਂ ਨੂੰ ਪ੍ਰੈਕਟਿਸ ਕਰਨ ਨੂੰ ਕੋਈ ਨਾ ਕੋਈ ਯਾਨੀ ਕਿ ਜਿਵੇਂ ਹਰਰਸ ਵਗੈਰਾ, ਬੁੱਕਸ ਵਗੈਰਾ ਹੋਰ ਮਿਲਣ, ਬੱਚੇ ਹੋਰ ਵੀ ਅਗਾਂਹ ਤਰੱਕੀਆਂ 'ਤੇ ਜਾਣ। ਹਾਂਜੀ।
ਕੀ ਖਿਡਾਰੀਆਂ ਲਈ ਸੁਨੇਹਾ ਕੋਈ?
ਖਿਡਾਰੀ ਜੀ ਹੁਣ ਐਵੇਂ ਆਪਣੇ ਪਿੰਡਾਂ ਦੇ ਵਿੱਚ ਬਹੁਤ ਨਸ਼ੇ ਤੋਂ ਜ਼ਿਆਦਾ ਬੱਚੇ ਪ੍ਰਭਾਵਿਤ ਹੋ ਰਹੇ ਆ। ਇਹ ਤਕਰੀਬਨ ਉੱਥੋਂ ਛੱਡ ਕੇ ਆ ਕੇ ਬੱਚੇ ਇੱਥੇ ਪ੍ਰੈਕਟਿਸ ਕਰਨ, ਅਸੀਂ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਕਰਾਉਣ ਨੂੰ ਤਿਆਰ ਹਾਂ ਜੀ। ਫ੍ਰੀ ਟ੍ਰੇਨਿੰਗ ਕਰਾਉਂਦੇ ਹਾਂ ਬੱਚਿਆਂ ਨੂੰ, ਇੱਥੇ ਸ਼ਾਮ ਨੂੰ ਵੀ ਕੱਢਦੇ ਹਾਂ ਸਮਾਂ, ਸਵੇਰ ਨੂੰ ਵੀ ਕੱਢਦੇ ਹਾਂ, ਅਤੇ ਬੱਚੇ ਆਉਣ, ਅਸੀਂ ਉਹਨਾਂ ਲਈ ਤਕਰੀਬਨ ਡਾਇਟ ਦਾ ਪ੍ਰਬੰਧ ਵੀ ਕਰਾਂਗੇ ਅਕੈਡਮੀ ਵੱਲੋਂ, ਅਤੇ ਜਿਵੇਂ ਭਰਾਵਾਂ ਦੇ ਸਹਿਯੋਗ ਦੇ ਨਾਲ ਡਾਇਟ ਦਾ ਪ੍ਰਬੰਧ ਵੀ ਕਰਾਂਗੇ।
ਠੀਕ ਹੈ।
ਬੂਟ ਵਗੈਰਾ ਜਿਵੇਂ ਬੱਚਿਆਂ ਨੂੰ ਲੈ ਕੇ ਦੇ ਰਹੇ ਹਾਂ, ਜਿਵੇਂ ਆਪਣੇ ਜਿਵੇਂ ਚਾਰ ਭਰਾ ਆਪਣੇ NRI ਆ, ਉਹਨਾਂ ਦੇ ਸਹਿਯੋਗ ਦੇ ਨਾਲ ਬੂਟ, ਟਰੈਕ ਸੂਟ ਉਹਨਾਂ ਨੂੰ ਸਹਿਯੋਗ ਕਰਾਂਗੇ। ਬੱਚਿਆਂ ਨੂੰ ਖੇਡਣ ਲਈ ਲਿਜਾਣ ਦੇ ਲਈ ਵੀ ਸਹੂਲਤਾਂ ਕਰਾਂਗੇ ਜੀ, ਅਤੇ ਆਉਣ ਬੱਚੇ ਸਾਡੇ ਕੋਲ, ਉਹਨਾਂ ਨੂੰ ਤਕਰੀਬਨ ਪੂਰਾ ਸਹਿਯੋਗ ਦੇਵਾਂਗੇ ਜੀ।
ਹਾਂਜੀ। ਅੱਜ ਰੋਟਰੀ ਕਲੱਬ ਗਰੀਨ ਵੱਲੋਂ ਤੁਹਾਡੀ ਹੈਲਪ ਬੱਚਿਆਂ ਦੀ ਕਰਨ ਆਏ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹਾਂਜੀ, ਹੁਣ ਇਹ ਗੁੜੀਆ ਜਾ ਰਹੀ ਆ ਨੈਸ਼ਨਲ ਖੇਡਣ, ਇਹ ਰੋਟਰੀ ਕਲੱਬ ਆਪਣੇ ਗਰੀਨ ਬੰਗਾ ਵਾਲੇ ਸਾਡਾ ਪੂਰਾ ਸਹਿਯੋਗ ਕਰ ਰਹੇ ਆ ਜੀ। ਉਹਨੇ ਬੱਚੇ ਜਾਣ ਦਾ ਨੈਸ਼ਨਲ ਦਾ ਖਰਚਾ ਉਹ ਚੱਕ ਰਹੇ ਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਉਹ ਸਭ ਜਿੱਦਾਂ ਦੱਸਿਆ ਤੁਸੀਂ, ਬੇਟੀ ਨੇ ਬੜੀਆਂ ਮੱਲਾਂ ਮਾਰੀਆਂ ਨੇ ਔਰ ਅੱਗੋਂ ਵੀ ਨੈਸ਼ਨਲ ਖੇਡਣ ਜਾ ਰਹੀ ਹੈ, ਤੇ ਕਿਹੜੀਆਂ ਕਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਂ ਕੋਈ ਕਰਨ ਜਾ ਰਹੇ ਨੇ?
ਹਾਂਜੀ। ਹਾਂਜੀ। ਇਹਨਾਂ ਨੂੰ ਪਹਿਲੀ ਵਾਰ ਜੀ ਰੋਟਰੀ ਕਲੱਬ ਬੰਗਾ ਨੇ ਸਨਮਾਨਿਤ ਕੀਤਾ ਜੀ, ਹੋਰ ਕਿਸੇ ਨੇ ਅੱਜ ਤੱਕ ਨਹੀਂ ਕੀਤਾ ਜੀ। ਬਸ
ਠੀਕ।
ਕੋਈ ਪੋਲੀਟੀਕਲ ਲੀਡਰਾਂ ਨੇ,
ਇਹੀ ਇਹਨਾਂ ਨੇ ਸਹਿਯੋਗ ਦੇ, ਇਹਨਾਂ ਦੇ ਸਹਿਯੋਗ ਦੇ ਨਾਲ ਨੈਸ਼ਨਲ ਖੇਡਣ ਜਾ ਰਹੀ ਹੈ ਜੀ।
ਕੋਈ ਇਲਾਕੇ ਦੇ ਰਾਜਨੀਤਿਕ ਲੋਕਾਂ ਵੱਲੋਂ ਵੀ ਕੋਈ ਸਨਮਾਨ ਦਿੱਤਾ ਗਿਆ?
ਨਹੀਂ ਜੀ, ਕਿਸੇ ਵੱਲੋਂ ਨਹੀਂ ਆਏ, ਇਹ ਪਹਿਲੇ ਹੀ ਆ ਜੀ।
ਠੀਕ ਹੈ।
ਇਹ ਬਾਗੀ ਭਾਜੀ ਆਏ ਸੀਗੇ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਆ, ਗਰਚਾ ਭਾਜੀ ਆ, ਇਹਨਾਂ ਦੇ ਸਹਿਯੋਗ ਨਾਲ ਜਾ ਰਹੀ ਹੈ।
ਠੀਕ ਹੈ ਜੀ।